ਸਤਿ ਸ਼੍ਰੀ ਅਕਾਲ ਜੀ, ਮੈਂ ਚਮਕੌਰ ਸਿੰਘ ਜੀ, ਕੋਠੇ ਹਿੰਮਤਪੁਰਾ ਮਹਿਰਾਜ ਤੋਂ। ਨਵਾਂ ਸਰਪੰਚ, ਨਵਾਂ ਪਿੰਡ, ਨਵੀਂ ਪੰਚਾਇਤ ਤਹਿਤ ਅੱਜ ਆਪਾਂ ਪਹੁੰਚੇ ਹਾਂ ਪਿੰਡ ਭਾਈਰੂਪਾ ਖ਼ੁਰਦ। ਇੱਥੇ ਤੁਹਾਨੂੰ ਇੱਕ ਨਿਵੇਕਲੀ ਪਹਿਲ ਦਿਖਾਉਣੇ ਆ ਪਿੰਡ ਦੀ। ਪਿੰਡ ਨੇ ਇੱਕ ਧੀ ਨੂੰ ਚੁਣਿਆ, ਇੱਕ ਭੈਣ ਨੂੰ ਚੁਣਿਆ। ਜਿੱਥੇ ਲੋਕ ਧੀਆਂ ਨੂੰ ਕੁੱਖਾਂ ਦੇ ਵਿੱਚ ਕਤਲ ਕਰ ਦਿੰਦੇ ਆ, ਧੀਆਂ ਕਿਉਂ ਜੰਮ ਪਈਆਂ। ਅੱਜ ਤੁਹਾਨੂੰ ਮੈਂ ਇੱਕ ਨਵੀਂ ਪਹਿਲ ਦਿਖਾਉਣਾ ਗਾ। ਇੱਥੇ ਪਿੰਡ ਨੇ ਇੱਕ ਧੀ ਨੂੰ ਚੁਣਿਆ ਗਾ, ਸਾਡੀ ਭੈਣ ਸ਼ਗਨਪ੍ਰੀਤ ਕੌਰ, ਜੋ ਕਿ 25 ਕੁ ਸਾਲ ਦੀ ਉਮਰ ਦੇ ਨੇ, ਉਹਨਾਂ ਨੂੰ ਪਿੰਡ ਨੇ ਸਰਪੰਚ ਚੁਣਿਆ ਗਾ। ਆਪਾਂ ਉਹਨਾਂ ਨੂੰ ਮਿਲਾਉਣੇ ਆ, ਉਹਨਾਂ ਬਾਰੇ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਆ, ਪਿੰਡ ਦੇ ਵਿਕਾਸ ਬਾਰੇ, ਪਿੰਡ ਦੀ ਤਰੱਕੀ ਬਾਰੇ ਤੇ ਪਿੰਡ ਵਿੱਚ ਜੋ ਨਵਾਂ ਪਲਾਨ ਲਿਆ ਰਹੇ ਆ ਉਹ ਉਹਨਾਂ ਬਾਰੇ। ਉਹਨਾਂ ਨੇ ਵੱਖ-ਵੱਖ ਅਹੁਦਿਆਂ ਤੇ, ਪਾਰਟੀ ਦੀ ਅਤੇ ਆਮ ਪਾਰਟੀ ਨਾਲ ਸੰਬੰਧਿਤ ਹੈ ਜੀ, ਉਹ ਵੱਖ-ਵੱਖ ਅਹੁਦਿਆਂ ਤੇ ਉਹਨਾਂ ਨੇ ਸੇਵਾ ਕਰੀ ਆ ਤੇ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਆ। ਆਓ ਜੀ, ਸਤਿ ਸ੍ਰੀ ਅਕਾਲ ਭੈਣ, ਬਹੁਤ ਬਹੁਤ ਮੁਬਾਰਕਾਂ ਪਹਿਲਾਂ ਤਾਂ ਤੁਹਾਨੂੰ।
ਧੰਨਵਾਦ, ਸਤਿ ਸ਼੍ਰੀ ਅਕਾਲ ਵੀਰੇ, ਤੇ ਤੁਹਾਡੇ ਇੱਥੇ ਆਉਣ ਦੇ ਉੱਤੇ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਮੁਬਾਰਕਾਂ ਬਾਪੂ ਤੁਹਾਨੂੰ। ਧੰਨਵਾਦ ਜੀ। ਹਾਂਜੀ ਹਾਂਜੀ ਭੈਣ, ਤੁਹਾਨੂੰ ਪਿੰਡ ਨੇ ਐਡਾ ਵੱਡਾ ਮਾਣ ਬਖਸ਼ਿਆ ਤੇ ਦੋ ਸ਼ਬਦ ਕੋਈ ਪਿੰਡ ਲਈ ਧੰਨਵਾਦ ਤੌਰ ਤੇ।
ਹਾਂਜੀ, ਸਾਰਿਆਂ ਤੋਂ ਪਹਿਲਾਂ ਤਾਂ ਮੈਂ ਜਿੰਨੇ ਵੀ ਮੈਨੂੰ ਦੇਖ ਰਹੇ ਹੈਗੇ, ਤੁਸੀਂ ਆਏ ਹੋਗੇ ਤੇ ਮੇਰੇ ਪਿੰਡ ਭਾਈਰੂਪਾ ਖ਼ੁਰਦ ਦੇ ਸਾਰਿਆਂ ਨੇ, ਜਿਨ੍ਹਾਂ ਨੇ ਮੇਰੇ ਤੇ ਇੰਨਾ ਮਾਣ ਰੱਖਿਆ ਗਾ, ਮੈਨੂੰ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ ਗਾ, ਪਹਿਲਾਂ ਤਾਂ ਮੈਂ ਉਹਨਾਂ ਦਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ। ਅਤੇ ਦੂਸਰਾ ਮੈਨੂੰ ਸਭ ਤੋਂ ਵਧੀਆ ਗੱਲ ਇਹ ਲੱਗੀ ਕਿ ਹਾਂ ਚਲੋ ਵੀ ਆਪਾਂ ਹੁਣ ਤਾਂ ਲੜਕੀਆਂ ਸਾਰੇ ਫੀਲਡਸ ਦੇ ਵਿੱਚ ਅੱਗੇ ਜਾ ਰਹੀਆਂ ਨੇ, ਪਰ ਇੱਕ ਸਰਬਸੰਮਤੀ ਨਾਲ ਸਰਪੰਚ ਚੁਣ ਕੇ ਪਿੰਡ ਵਾਲਿਆਂ ਨੇ ਮਾਣ ਵਧਾਇਆ, ਕੁੜੀਆਂ ਨੂੰ ਐਪਰੀਸੀਏਸ਼ਨ ਮਿਲੂਗੀ ਇਸ ਦੇ ਨਾਲ, ਬਾਕੀ ਕੁੜੀਆਂ ਨੂੰ ਅੱਗੇ ਜਾਣ ਦਾ ਮੌਕਾ ਮਿਲਿਆਗਾ।
ਹਾਂਜੀ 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 ਹਾਂਜੀ
ਤਾਂ ਕਰਕੇ ਮੈਂ ਜਿੰਨੇ ਵੀ ਭਾਈਰੂਪਾ ਖ਼ੁਰਦ ਦੇ ਸਾਰੇ ਦੇ ਸਾਰੇ ਕੈਂਡੀਡੇਟਸ ਸੀ, ਜਿਨ੍ਹਾਂ ਦੇ ਵੀ ਵੋਟਰਸ ਨੇ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ।
ਹਾਂਜੀ ਹਾਂਜੀ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ, ਭਾਈਰੂਪਾ ਖ਼ੁਰਦ ਦੇ ਜਿੰਨੇ ਵੀ ਵੋਟਰ ਆ, ਜਿੰਨੇ ਵੀ ਸਪੋਰਟਰ ਆ, ਜਿੰਨੇ ਵੀ ਲੋਕ ਹੈ, ਉਹਨਾਂ ਨੂੰ ਮੈਂ ਇਸ ਗੱਲ ਦੀ ਵਧਾਈ ਦਿੰਦਾ ਗਾ ਵੀ ਤੁਸੀਂ ਸਰਬਸੰਮਤੀ ਕਰੀ ਆ ਪਹਿਲਾਂ ਸਾਰੀ ਪੰਚਾਇਤ ਤੇ। ਬਾਪੂ ਸਾਡਾ 5-5, 7-7, 10-10 ਸਾਲ ਦੁਸ਼ਮਣੀਆਂ ਵੀ ਪੈ ਜਾਂਦੀਆਂ ਨੇ ਜੀ।
ਹਾਂਜੀ ਹਾਂਜੀ।
ਸਭ ਤੋਂ ਵੱਡੀ ਗੱਲ ਤਾਂ ਇਹ ਕਹਿਣਾ ਵੀ ਸਾਰੇ ਪਿੰਡ ਨੂੰ ਤੁਹਾਨੂੰ ਵਧਾਈ ਦਿੰਦਾ। ਵੱਡੀ ਵਧਾਈ, ਸਾਰਿਆਂ ਤੋਂ ਵੱਡੀ ਗੱਲ ਆ ਜਿਹੜੀ ਤੁਸੀਂ ਧੀਆਂ ਨੂੰ ਅੱਗੇ ਲਿਆਂਦਾ ਗਾ। ਸਾਡੀ ਭੈਣ ਨੂੰ ਸ਼ਗਨਪ੍ਰੀਤ ਨੂੰ ਜਿਹੜਾ ਤੁਸੀਂ ਐਡਾ ਵਧੀਆ ਮੌਕਾ ਦਿੱਤਾ, ਇਹਨੇ ਬਹੁਤ ਸੇਵਾ ਕਰੀ ਆ, ਅੱਗੇ ਵੱਧ ਚੜ੍ਹ ਕੇ ਕਰੂਗੀ ਸੇਵਾ ਇਹ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਜਿਹੜਾ ਤੁਸੀਂ ਧੀਆਂ ਨੂੰ ਮੌਕਾ ਦਿੱਤਾ, ਭੈਣ ਨੂੰ ਸਾਡੀ ਨੂੰ ਮੌਕਾ ਦਿੱਤਾ ਇੱਕ। ਨਹੀਂ ਅੱਜ ਕੱਲ੍ਹ ਪੁਰਾਣੇ ਜ਼ਮਾਨੇ 'ਚ ਲੋਕ ਤੁਹਾਨੂੰ ਪਤਾ ਵੀ ਕੁੜੀਆਂ ਬੁੜੀਆਂ ਨਾਲ ਕਿੰਨਾ ਕਰਦੇ ਹੁੰਦੇ ਸੀਗੇ, ਹੈ ਨਾ ਜੀ?
ਹਾਂਜੀ ਹਾਂਜੀ।
ਹਾਂ, ਬਹੁਤ ਵੱਡੀ ਗੱਲ ਹੈ ਜੀ ਇਹ, ਬਹੁਤ ਤੁਹਾਨੂੰ ਮੈਂ ਵਧਾਈ ਦਿੰਦਾ ਜੀ। ਭੈਣ ਜੀ, ਸਾਰੀ ਪੰਚਾਇਤ ਹੀ ਹੋਈ ਹੈ ਆਪਣੀ ਸਰਬਸੰਮਤੀ?
ਹਾਂਜੀ, ਆਪਣੇ ਪੰਜ ਮੈਂਬਰ ਬਣੇ ਨੇ, ਇੱਕ ਸਰਪੰਚ ਬਣੇ ਨੇ, ਸਾਰੇ ਦੇ ਸਾਰੇ ਆਪਣੇ ਸਰਬਸੰਮਤੀ ਦੇ ਨਾਲ ਹੀ ਮੈਂਬਰ ਚੁਣੇ ਗਏ।
ਹਾਂਜੀ, ਠੀਕ ਹੈ, ਠੀਕ ਹੈ। ਕਿੰਨੀ ਕੁ ਵੋਟ ਹੈ ਜੀ ਆਪਣੇ ਕੋਠਿਆਂ ਦੀ?
ਅਪਰੋਕਸੀਮੇਟਲੀ 500 ਦੇ ਤਕਰੀਬਨ ਆਪਣੇ ਵੋਟ ਹੈਗੀ ਹੈਗੀ।
500 ਦੇ। ਠੀਕ ਹੈ, ਠੀਕ ਹੈ।
ਹਾਂਜੀ।
ਚਲੋ ਵਧੀਆ ਹੋ ਗਿਆ ਬਾਪੂ, ਤੁਹਾਨੂੰ ਸਰਪੰਚੀ ਭੈਣ ਨੂੰ ਦੇਤੀ, ਕੁੜੀ ਨੂੰ, ਹਨਾ।
ਹਮ ਹਮ।
ਹੁਣ ਫਿਰ ਐਂ ਦੱਸੋ ਭੈਣੇ, ਫਿਰ ਕਿਹੜੇ ਪਾਸੋਂ ਸ਼ੁਰੂ ਕਰੋਗੇ ਵਿਕਾਸ ਪਿੰਡ ਦਾ?
ਹਾਂਜੀ, ਇਸ ਤੋਂ ਪਹਿਲਾਂ ਨਾ ਆਪਣੇ ਪਿੰਡ ਇਲੈਕਸ਼ਨ ਨਹੀਂ ਹੋਈ ਸੀਗੀ ਸਰਪੰਚੀ ਦੀ, ਅਤੇ ਤਾਂ ਕਰਕੇ ਆਪਣੇ ਬੁਨਿਆਦੀ ਜ਼ਰੂਰਤਾਂ ਬਹੁਤ ਹੈਗੀਆਂ ਨੇ, ਹਨਾ, ਕਿਉਂਕਿ ਤੁਹਾਨੂੰ ਪਤਾ ਗਾ ਵੀ ਵਿਦਆਊਟ ਸਰਪੰਚ ਜਾਂ ਪੰਚ ਜੋ ਵੀ ਪਿੰਡ ਦੇ ਵਿੱਚ ਮੁਸ਼ਕਿਲਾਂ ਆਉਂਦੀਆਂ ਨੇ, ਉਹਨਾਂ ਦਾ ਨਹੀਂ ਪਤਾ ਲੱਗਦਾ ਹੈਗਾ ਹਨਾ, ਲੋਕਲ ਬੰਦੇ ਨੂੰ ਪਤਾ ਲੱਗ ਜਾਂਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਤਾਂ ਕਰਕੇ ਜਿੰਨੀਆਂ ਕਿ ਬੁਨਿਆਦੀ ਨੇ ਉਹ ਹੋ ਗਿਆ। ਬਾਕੀ ਜੋ ਵੀ ਆਪਣੇ ਸਵੱਛ ਭਾਰਤ ਮਿਸ਼ਨ ਦੇ ਰਿਗਾਰਡਿੰਗ ਪਲਾਨਸ ਹੈਗੇ ਨੇ, ਉਹਨਾਂ ਨੂੰ ਵੀ ਆਪਾਂ ਸਾਰਿਆਂ ਨੂੰ ਮਤਲਬ ਲੈ ਕੇ ਆਵਾਂਗੇ।
ਠੀਕ ਹੈ ਜੀ।
ਤੇ ਬਾਕੀ ਆਪਣੇ ਜੋ ਵੀ ਮਤਲਬ ਮੀਟਿੰਗਸ ਵਗੈਰਾ ਹੋਣਗੀਆਂ ਫੂਡ ਬਲਾਕ ਦੇ ਵਿੱਚ ਹਨਾ, ਜੋ ਵੀ ਸਾਨੂੰ ਮਤਲਬ ਜੋ ਵੀ ਪ੍ਰੋਜੈਕਟ ਵਗੈਰਾ ਆਉਣੇ ਨੇ, ਕਿਉਂਕਿ ਹਾਲੇ ਤਾਂ ਚਲੋ ਮੈਂ ਮੰਨਦੀ ਹਾਂ ਵੀ ਇੰਨਾ ਅਵੇਅਰਨੈਸ ਨਹੀਂ ਹੈਗੀ ਹਨਾ ਵੀ ਹਰ ਇੱਕ ਪਲਾਨ ਦੇ ਬਾਰੇ। ਜੋ ਵੀ ਹੋਇਆ ਜ਼ਰੂਰ ਜਿੰਨੇ ਜੋਗੇ ਹੋਏ ਹਨਾ, ਸਾਰਿਆਂ ਦੀ ਸਰਬਸੰਮਤੀ ਦੇ ਨਾਲ, ਸਾਰਿਆਂ ਦੀ ਰਾਏ ਦੇ ਨਾਲ ਜੋ ਵੀ ਜ਼ਰੂਰਤਾਂ ਹੈਗੀਆਂ ਨੇ, ਉਹ ਪਿੰਡ ਦੇ ਵਿੱਚ ਵਿਕਾਸ ਹੋਣਗੇ ਜੀ।
ਬਾਪੂ, ਜਿਹੜਾ ਇਹ ਪਿੰਡ ਆ ਤੁਹਾਡਾ ਭਾਈਰੂਪਾ ਖ਼ੁਰਦ, ਇਹ ਲੋਕ ਥੋੜੇ ਜਿਹੇ ਉਹਦੇ 'ਚ ਵੱਧ ਰਹਿੰਦੇ ਆ ਖੇਤਾਂ 'ਚ।
ਹਾਂਜੀ।
ਹਨਾ, ਆਪਣੇ ਖੇਤਾਂ 'ਚ ਜ਼ਿਆਦਾ ਸਾਰੀ ਆਬਾਦੀ ਖੇਤਾਂ 'ਚ ਹੈ।
ਖੇਤਾਂ ਦੇ ਵਿੱਚ ਜ਼ਿਆਦਾ।
ਹਾਂਜੀ ਹਾਂਜੀ।
ਖੇਤਾਂ ਦੇ ਵਿੱਚ ਬਹੁਤ ਪ੍ਰੋਬਲਮ ਆਉਂਦੀ ਹੈ ਜੀ।
ਹਾਂਜੀ।
ਨਾਲ ਆਪਣਾ ਤਾਂ ਗਲੀਆਂ ਨਹੀਂ ਲੋਟ ਆਉਂਦੀਆਂ।
ਹਾਂਜੀ ਹਾਂਜੀ।
ਉਹ ਹੈਗੀ ਪ੍ਰੋਬਲਮ ਮਾੜੀ ਮੋਟੀ, ਤੁਹਾਨੂੰ ਪਤਾ ਲੱਗਦਾ ਹੋਊ।
ਹਾਂਜੀ, ਖਾਲਾਂ ਦੀ ਹੈਗੀ। ਹਾਂਜੀ, ਗਲੀਆਂ ਦੀ ਹੈਗੀ।
ਗਲੀਆਂ ਜਿਹੜੀਆਂ ਜਿਵੇਂ ਇੰਟਰਲੋਕ ਹੋ ਗਿਆ।
ਹਾਂਜੀ ਹਾਂਜੀ ਹਾਂਜੀ, ਜਿਵੇਂ ਝਿੜੀ ਵਾਲੇ ਕੋਠੇ ਜੀ ਸਾਨੂੰ, ਉੱਥੇ ਸਾਰੇ ਹਜੇ ਰਹਿੰਦੇ ਜੀ।
ਹਾਂਜੀ ਹਾਂ। ਰਹਿੰਦੇ ਆ।
ਹਾਂਜੀ ਹਾਂ, ਉੱਥੇ ਰਹਿੰਦੇ ਆ ਜੀ, ਉਹ ਕਰਵਾਉਂਦੇ ਆ ਜੀ।
ਠੀਕ ਹੈ ਜੀ। ਇੰਟਰਲੋਕ ਜੀ ਬਦਲੋਗੇ ਭੈਣੇ ਫਿਰ ਉਹਨਾਂ ਨੂੰ?
ਹਾਂਜੀ।
ਖਰੋਂਜੀ ਚੱਲੂ?
ਨਹੀਂ, ਇੰਟਰਲੌਕ ਵਗੈਰਾ ਲਗਾਉਣ ਵਾਲੀ ਰਹਿੰਦੀ ਹੈ ਕਾਫੀ, ਉੱਥੇ ਪਈਆਂ ਕੱਚੀਆਂ ਪਈਆਂ ਨੇ ਹਲੇ। ਤੇ ਜਿਨ੍ਹਾਂ ਨੂੰ ਮਤਲਬ ਸਭ ਤੋਂ ਪਹਿਲਾਂ ਤਾਂ ਆਪਣਾ ਉਹੀ ਟਾਰਗੇਟ ਆ।
ਠੀਕ ਹੈ ਜੀ,
ਬਾਕੀ ਥੋੜਾ ਇਦਾਂ ਵੀ ਸੜਕ ਵਗੈਰਾ ਦੇ ਉੱਤੇ ਮਤਲਬ ਲੁੱਕ ਵਗੈਰਾ ਪਾਉਣ ਆਉਣ ਵਾਲੀ ਰਹਿੰਦੀ ਸੀ, ਉਹ ਆਪਣਾ ਕੰਮ ਚੱਲ ਪਿਆ ਗਾ।
ਠੀਕ ਹੈ ਜੀ, ਵਧੀਆ।
ਹਾਂਜੀ, ਬਸ ਤਾਂ ਕਰਕੇ ਵੀ ਜਿਹੜੇ ਵੀ, ਕਿਉਂਕਿ ਸਭ ਤੋਂ ਜ਼ਿਆਦਾ ਤਾਂ ਇਹੀ ਆ, ਤੁਹਾਨੂੰ ਪਤਾ ਵੀ ਜੇ ਰੋੜੇ ਵਗੈਰਾ ਪਏ ਆ ਤਾਂ ਕਿੰਨਾ ਹਨਾ ਖਤਰਾ ਹੈ, ਐਕਸੀਡੈਂਟ ਵਗੈਰਾ ਹੋਣ ਦਾ ਖਤਰਾ ਹੋ ਜਾਂਦਾ ਹੈ। ਤਾਂ ਕਰਕੇ ਜੀ ਬਸ ਸਭ ਤੋਂ ਪਹਿਲਾਂ ਤਾਂ ਆਪਣੇ ਉਹ ਪਲਾਨ ਜਿਹੜਾ ਵੀ ਹੈਗਾ ਐਮਐਲਏ ਸਾਹਿਬ ਦੇ ਧਿਆਨ ਦੇ ਵਿੱਚ ਵੀ ਲਿਆ ਦਿੱਤਾ ਗਿਆ ਵੀ ਸਾਨੂੰ ਇਸ ਚੀਜ਼ ਦੀ ਜ਼ਰੂਰਤ ਹੈਗੀ ਹੈਗੀ।
ਹਾਂਜੀ ਹਾਂਜੀ।
ਤੇ ਬਾਕੀ ਆਪਣੇ ਜੋ ਵੀ ਇਸ ਤੋਂ ਬਾਅਦ ਪ੍ਰੋਸੈਸ ਚੱਲੂਗਾ ਗਲੀਆਂ ਵਗੈਰਾ ਦਾ ਤਾਂ ਉਹ ਆ, ਕਿਉਂਕਿ ਪਾਣੀ ਦਾ ਨਿਕਾਸ ਹੋਣਾ ਵੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਗਲੀਆਂ ਵੀ ਤਾਂ ਹੀ ਠੀਕ ਬਣਨਗੀਆਂ ਜੇ ਆਪਣੇ ਐਕਚੁਅਲੀ ਪਾਣੀ ਦਾ ਨਿਕਾਸ ਹੋਊਗਾ ਨਾ। ਤਾਂ ਕਰਕੇ ਉਹ ਜੋ ਵੀ ਆਪਣਾ ਪ੍ਰੋਜੈਕਟ ਬਣੂਗਾ, ਆਪਾਂ ਸਾਰਾ ਧਿਆਨ ਦੇ ਵਿੱਚ ਰੱਖ ਕੇ ਕਰਾਂਗੇ।
ਹਾਂਜੀ, ਪੀਣ ਵਾਲੇ ਪਾਣੀ ਦਾ ਵੈਸੇ ਖੇਤਾਂ 'ਚ ਰਹਿੰਦੇ ਆਪੋ ਆਪਣਾ ਉਹਨਾਂ ਦਾ ਕੋਈ ਹੈਗਾ ਪ੍ਰਬੰਧ?
ਹਾਂਜੀ, ਪੀਣ ਵਾਲੇ ਪਾਣੀ ਦਾ ਸਾਰਿਆਂ ਕੋਲ ਅਪਰੋਕਸੀਮੇਟਲੀ ਪ੍ਰਬੰਧ ਹੈਗਾ ਵੀ ਹੈਗਾ।
ਆਪਣਾ ਤੁਸੀਂ ਐਮਐਲਏ ਸਾਹਿਬ ਦੇ ਬਹੁਤ ਨੇੜੇ ਹੋ, ਸਰਕਾਰ ਤੋਂ ਤੁਸੀਂ।
ਹਾਂਜੀ।
ਤੇ ਆਪਣਾ ਲੋਕਾਂ ਨੇ ਤੁਹਾਨੂੰ ਮੌਕਾ ਵੀ ਦਿੱਤਾ, ਸਰਬਸੰਮਤੀ ਵੀ ਕਰਤੀ, ਐਮਐਲਏ ਸਾਹਿਬ ਦੇ ਵੀ ਧਿਆਨ ਚ ਆ, ਐਮਐਲਏ ਸਾਹਿਬ ਦੀ ਮਿਸਿਜ਼ ਆ, ਉਹਨਾਂ ਦਾ ਵੀ ਤੁਹਾਡੀ ਪੂਰੀ ਮੰਨ ਲਾ ਵੀ ਬਣਦੀ ਹੈ ਪੂਰੀ ਫੁੱਲ।
ਹਾਂ, ਕਿਉਂਕਿ ਮੈਂ ਇਹ ਕਹਿੰਦੀ ਆ ਵੀ ਐਮਐਲਏ ਸਾਹਿਬ ਦੇ ਨੇਚਰ ਦੇ ਅਕੋਰਡਿੰਗ ਲਾ ਲਓ, ਮੈਂ ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਹਨਾ ਵੀ ਉਹਨਾਂ ਨੇ ਚਲੋ ਇੱਕ ਕੁੜੀ ਆਂਗੀ ਮੈਂ ਹਨਾ, ਤੇ ਉਹਨਾਂ ਨੇ ਮਤਲਬ ਬੱਚੀਆਂ ਨੂੰ ਪਹਿਲ ਵੀ ਦਿੱਤੀ ਹੈਗੀ ਹਨਾ। ਬਾਕੀ ਮੈਂ ਖੁਦ ਹੈਗੀ, ਬਾਕੀ ਤੁਸੀਂ ਪਤਾ ਉਹ ਸੁਮਨਪ੍ਰੀਤ ਕੌਰ ਪੂਹਲਾ ਤੋਂ ਦੀ ਨੇ ਜਿਹੜੇ ਕਿ ਨਿਊ ਬਣੇ ਆ।
ਮੈਂ ਗਿਆ ਸੀ ਉਹਨਾਂ ਕੋਲ ਭੈਣ।
ਹਾਂਜੀ, ਉਹਨਾਂ ਦੇ ਵੀ ਕੰਪੇਨ ਦੇ ਉੱਤੇ ਜਾ ਕੇ ਸਿੱਧੂ ਸਰ ਮਤਲਬ ਆਪਣਾ ਹਨਾ ਵਿੱਚ ਉਹਨਾਂ ਨੇ ਹੈਲਪ ਕੀਤੀ ਹੈ।
ਬਹੁਤ ਉਹਨਾਂ ਨੇ
ਉਹ ਉਹਨਾਂ ਦੇ ਬੇਸਿਕਲੀ ਉਹਨਾਂ ਦੇ ਮਤਲਬ ਪਿੰਡ ਤੋਂ ਬਿਲੋਂਗ ਕਰਦੇ ਨੇ, ਤਾਂ ਕਰਕੇ ਵੀ ਮਤਲਬ ਮੈਨੂੰ ਇਹ ਚੀਜ਼ ਵਧੀਆ ਲੱਗੀ ਕਿ ਜੋ ਵੀ ਆਪਣੀ ਨਿਊ ਜਨਰੇਸ਼ਨ ਦੇ ਕੈਂਡੀਡੇਟਸ ਆ ਰਹੇ ਨੇ ਹਨਾ, ਸਾਰਿਆਂ ਨੂੰ ਉਹ ਸਪੋਰਟ ਕਰ ਰਹੇ ਨੇ। ਤੇ ਬਾਕੀ ਤੁਸੀਂ ਦੇਖਿਆ ਹੋਊਗਾ ਵੀ ਇਸ ਵਾਰ ਸਰਪੰਚ ਵੀ ਛੋਟੀ ਉਮਰ ਦੀ ਜ਼ਿਆਦਾ ਬਣ ਰਹੇ ਨੇ।
ਬਹੁਤ ਜ਼ਿਆਦਾ,
ਇਸ ਵਾਰ ਜਿੰਨੀ ਜ਼ਿਆਦਾ ਗਿਣਤੀ ਹੋਈ ਹੈ ਛੋਟੀ ਉਮਰ ਦੇ ਸਰਪੰਚਾਂ ਦੀ ਹੋਈ ਹੈਗੀ।
ਬਹੁਤ ਜ਼ਿਆਦਾ। ਇਹਦਾ ਜਦੋਂ ਆਪਾਂ ਕਿਸੇ ਕੰਮ ਦੇ ਵਿੱਚ ਵੜਦੇ ਆ, ਜਿਵੇਂ ਤੁਸੀਂ ਸਰਪੰਚ ਬਣੇ ਹੋ, ਤੁਹਾਨੂੰ ਪਹਿਲਾਂ ਵੀ ਹੋਊਗਾ ਸ਼ੌਂਕ ਰਾਜਨੀਤੀ ਦਾ ਵੀ ਸਰਪੰਚ ਬਣ ਗਏ, ਵਧੀਆ ਤੁਹਾਡਾ ਸੁਪਨਾ ਵੀ ਪੂਰਾ ਹੋ ਗਿਆ ਜਿਵੇਂ ਆਪਾਂ ਕਹਿ ਦਈਏ। ਚਲੋ ਅੱਗੇ ਵੀ ਪ੍ਰਮਾਤਮਾ ਤੁਹਾਨੂੰ ਤਰੱਕੀਆਂ ਦੇਵੇ, ਗਾਹਾਂ ਵਧੋ।
ਹਾਂਜੀ।
ਮਨ ਦੇ ਵਿੱਚ ਗੱਲ ਲੈ ਕੇ ਤੋਂ ਚੱਲਦੇ ਆ, ਬਲਬਲਾ ਲੈ ਕੇ ਚੱਲਦੇ ਆ ਵੀ ਆਪਾਂ ਇਸ ਬੇਸ ਤੇ ਆਪਾਂ ਕੰਮ ਕਰਾਂਗੇ, ਆਹ ਕੰਮ ਕਰਾਂਗੇ।
ਹਾਂਜੀ।
ਤੁਹਾਡੇ ਵੀ ਮਨ ਦੇ ਵਿੱਚ ਵੀ ਪਿੰਡ ਬਾਰੇ ਵੀ ਆਪਾਂ ਭਈ ਆਹ ਕੰਮ ਕਰਨਾ ਹੀ ਕਰਨਾ?
ਹਾਂਜੀ, ਮੇਰਾ ਮੇਨ ਤਾਂ ਮੇਰਾ ਇਹ ਸੀਗਾ ਵੀ ਚਲੋ ਸਾਡੇ ਨਾ ਵੈਸੇ ਭਾਈਰੂਪਾ ਦੀ ਪੋਪੂਲੇਸ਼ਨ ਕਾਫੀ ਜ਼ਿਆਦਾ ਹੈ, ਕਿਉਂਕਿ ਆਪਣੇ ਨਗਰ ਪੰਚਾਇਤ ਵੀ ਬਣੀ ਹੋਈ ਹੈ ਨਾ, ਤਾਂ ਕਰਕੇ ਮੇਰਾ ਮੇਨ ਤਾਂ ਇਹੀ ਸੀਗਾ ਵੀ ਥੋੜਾ ਜਿਹਾ ਲੜਾਈਆਂ ਘੱਟ ਜਾਣ, ਹਨਾ। ਸਭ ਤੋਂ ਆਪਣਾ ਮੇਨ ਮੇਰਾ ਇਹੀ ਟਾਰਗੇਟ ਸੀ, ਹਨਾ, ਵੀ ਆਪਣੇ ਭਾਈਚਾਰਾ ਕਾਇਮ ਰਹਿਣਾ ਚਾਹੀਦਾ ਗਾ, ਠੀਕ ਹੈ। ਸਭ ਤੋਂ ਪਹਿਲਾਂ ਤਾਂ ਇਹੀ ਧੰਨਵਾਦ ਆ ਵੀ ਭਾਈਰੂਪਾ ਖ਼ੁਰਦ ਨੇ ਇਹ ਚੀਜ਼ ਕੀਤੀ ਹੈ, ਹਨਾ, ਭਾਈਚਾਰੇ ਨੂੰ ਕਾਇਮ ਰੱਖਿਆ ਗਾ, ਹਨਾ। ਬਾਕੀ ਜੋ ਚਲੋ ਮੈਂ ਸਰਬਸੰਮਤੀ ਹੋਈ ਤਾਂ ਮਤਲਬ ਮੈਂ ਸਾਰੀਆਂ ਪਾਰਟੀਆਂ ਦੀ, ਹਨਾ, ਸਾਰੀਆਂ ਪਾਰਟੀਆਂ ਦੀ ਹਾਂਜੀ, ਸਰਬ ਸਾਂਝੀ ਹੋ ਗਈਆਂ।
ਸਭ ਸਾਂਝੀ
ਚਲੋ ਬੇਸਿਕਲੀ ਮੈਂ ਆਮ ਆਦਮੀ ਪਾਰਟੀ ਤੋਂ ਮਤਲਬ ਬਿਲੋਂਗ ਕਰਦੀ ਹਾਂ।
ਠੀਕ ਹੈ ਜੀ। ਤੁਹਾਡੇ ਕੋਲ ਆਪਣੇ ਐਸਸੀ ਵੋਟ ਹੈਗੀ ਹੈ ਜੀ ਕਿ ਨਹੀਂ?
ਹਾਂਜੀ, ਐਸਸੀ ਵੋਟ ਹੈਗੀ ਆਪਣੇ, ਮਤਲਬ ਅਨੁਸੂਚਿਤ ਜਾਤੀ ਦੇ ਵਿੱਚੋਂ ਇੱਕ ਮੈਂਬਰ ਬਣੇ ਹੈਗੇ।
ਠੀਕ ਹੈ ਜੀ।
ਹਾਂਜੀ, ਉਹਨਾਂ ਦੀ ਵੀ ਵੋਟ ਹਾਂਜੀ, ਉਹਨਾਂ ਦੀ ਹੈਗੀ ਅਪਰੋਕਸੀਮੇਟਲੀ 90 ਕੁ ਵੋਟਸ ਦੇ ਨੀਅਰ ਅਬਾਊਟ ਉਹਨਾਂ ਦੀਆਂ ਵੋਟਸ।
ਕਿੰਨੀ ਕੁ ਵੋਟ ਹੈਗੀ ਹੈ, ਕਿੰਨੀ ਕੁ? ਤੇ ਕਾਰਡ ਬਣੇ ਹੋਏ ਤੁਹਾਡੇ ਨਰੇਗਾ ਵਾਲੇ?
ਹਾਂਜੀ, ਨਰੇਗਾ ਵਾਲੇ ਕਾਰਡ ਆਪਣੇ ਬਣੇ ਹੋਏ ਨੇ।
ਨਰੇਗਾ ਵਾਲੇ ਕਾਰਡ ਵੈਸੇ ਤੁਹਾਨੂੰ ਪਤਾ, ਮੈਨੂੰ ਤਾਂ ਪਤਾ, ਵੈਸੇ ਤੁਹਾਨੂੰ ਵੀ ਪਤਾ ਵੀ ਇਹ ਸੈਂਟਰ ਦੀ ਪਾਲਿਸੀ।
ਹਾਂਜੀ, ਸੈਂਟਰ ਦੀ।
ਵੀ ਇਹਨੂੰ ਲਾਗੂ ਕਰਦੇ ਆ ਪੰਜਾਬ ਸਰਕਾਰ ਤੇ ਪੰਚਾਇਤਾਂ ਜੀ।
ਹਾਂਜੀ ਹਾਂਜੀ।
ਤੁਹਾਨੂੰ ਕੋਈ ਲੱਗਦਾ ਭੈਣੇ ਵੀ ਪਿੱਛੇ ਵੀ ਕੋਈ ਇਹਦੇ ਚ ਕੋਈ ਕਰਨ ਵਾਲੀ ਆ, ਕੋਈ ਤੁਹਾਡੇ ਪਿੰਡ ਦੇ ਮੁਤਾਬਕ ਵੀ ਇਹ ਸਹੀ ਚੱਲ ਰਿਹਾ ਕੰਮ ਜਾਂ ਮਾੜਾ ਮੋਟਾ ਕਰਨ ਵਾਲਾ?
ਨਹੀਂ, ਆਪਣੇ ਵਧੀਆ ਕੰਮ ਚੱਲ ਰਿਹਾ ਹੈਗਾ, ਹਨਾ, ਕਿਉਂਕਿ ਆਪਣੀ ਸਰਕਾਰ ਨੂੰ ਵੀ ਚਲੋ 2.5 ਸਾਲ ਹੋ ਗਏ, ਕਿਉਂਕਿ ਇਸ ਤੋਂ ਪਹਿਲਾਂ ਵੀ ਆਪਣੇ ਮਤਲਬ ਸਰਪੰਚ ਹੈ ਨਹੀਂ ਸੀਗੇ, ਹਨਾ, ਤਾਂ ਕਰਕੇ ਆਪਾਂ ਕੰਮ ਆਪਣੇ ਕੋਲੇ ਸੀਗਾ ਇਹਦਾ। ਨਹੀਂ, ਸਾਰਾ ਵਧੀਆ ਚੱਲ ਰਿਹਾ ਹੈਗਾ, ਹਨਾ, ਸਾਰਾ ਸਹੀ ਹੀ ਪ੍ਰੋਸੈਸ ਚੱਲ ਰਿਹਾ ਹੈਗਾ ਤੇ ਆਪਣੇ ਨੂੰ ਇਸ ਚੀਜ਼ ਦੀ ਕੋਈ ਵੀ ਦਿੱਕਤ ਨਹੀਂ ਆ ਰਹੀ ਹੈਗੀ।
ਬਾਪੂ ਜੀ, ਤੁਹਾਡੀ ਧੀ ਵੀ ਸਰਪੰਚ ਬਣੀ ਆ, ਤੁਹਾਡੇ ਮਨ 'ਚ ਵੀ ਹੋਊਗਾ ਗੱਲ ਵੀ ਅਸੀਂ ਪਿੰਡ ਦੀ ਅਗਵਾਈ ਕਰਦੇ ਆ ਤੇ ਵੀ ਅਸੀਂ ਕੋਈ ਕੰਮ ਕਰੀਏ। ਐਮਐਲਏ ਸਾਹਿਬ ਤੁਹਾਡੇ ਬਹੁਤ ਕਲੋਜ਼ ਆ, ਨੇੜੇ ਆ ਤੁਹਾਡੇ ਐਮਐਲਏ ਸਾਹਿਬ। ਐਮਐਲਏ ਸਾਹਿਬ ਤੋਂ ਤੇ ਆਪਣੇ ਭਗਵੰਤ ਸਿੰਘ ਮਾਨ, ਆਪਣੇ ਮੁੱਖ ਮੰਤਰੀ ਸਾਹਿਬ ਆਪਣੇ, ਉਹਨਾਂ ਨੇ ਵੀ ਐਲਾਨ ਕਰਿਆ ਸੀਗਾ ਵੀ ਜੇ ਕੋਈ ਸਰਬਸੰਮਤੀ ਕਰੂਗਾ, ਭਾਈਚਾਰਾ ਕਾਇਮ ਰੱਖੂਗਾ ਪਿੰਡ, ਤੇ ਉਹਨਾਂ ਨੂੰ ਅਸੀਂ ਜਿਹੜੀ ਗ੍ਰਾਂਟ ਹੈ 5 ਲੱਖ ਰੁਪਏ ਸਨਮਾਨ ਤੌਰ ਤੇ ਜਾਂ ਕੋਈ ਗਰਾਊਂਡ ਵਗੈਰਾ ਜਾਂ ਸਕੂਲ ਵਗੈਰਾ। ਉਹਦੇ ਬਾਰੇ ਬਾਪੂ ਤੁਸੀਂ ਭੈਣ ਨੂੰ ਕਹੋਗੇ ਵੀ ਤੁਸੀਂ ਭਾਈ ਪਹਿਲਾਂ ਆਹ ਮੰਗ ਰੱਖ?
ਹਾਂਜੀ ਹਾਂ, ਇਹਨਾਂ ਨੂੰ ਤਾਂ ਕਹਾਂਗੇ ਜੀ।
ਠੀਕ ਹੈ ਜੀ।
ਵੱਧ ਤੋਂ ਵੱਧ ਭਾਈ ਇੱਕ ਐਵੇਂ ਨਾਲੀਆਂ, ਆਹ ਜੀ ਗਲੀਆਂ ਦਾ ਕੰਮ ਹੈ ਜੀ।
ਠੀਕ ਹੈ ਜੀ, ਠੀਕ ਹੈ।
ਵੀ ਉਹ ਜ਼ਰੂਰੀ ਬਣਨੀਆਂ ਚਾਹੀਦੀਆਂ।
ਠੀਕ ਹੈ ਜੀ, ਠੀਕ ਹੈ।
ਝਿੜੀ ਵਾਲੇ ਕੋਠਿਆਂ ਦੇ ਹੋ ਗਏ ਜੀ, ਉੱਥੇ ਜ਼ਰੂਰੀ ਬਣਨੀਆਂ ਚਾਹੀਦੀਆਂ।
ਠੀਕ ਹੈ, ਠੀਕ ਹੈ।
ਤੇ ਸਾਡਾ ਵਧੀਆ ਇਹਨਾਂ ਨੇ ਨਾਮ ਰੋਸ਼ਨ ਮੇਰੀ ਧੀ ਨੇ ਕਰਿਆ ਜੀ।
ਹਾਂਜੀ ਹਾਂਜੀ। ਹੋਰ ਵੀ ਚਾਰ ਮੇਰੇ ਵਰਗੇ, ਮੇਰੇ ਵੀ ਦੋ ਧੀਆਂ ਨੇ ਭੈਣੇ, ਮੇਰੇ ਦੋ ਗੁੱਡੀਆਂ ਨੇ। ਮੈਨੂੰ ਵੀ ਆਪ ਨੂੰ ਬਹੁਤ ਖੁਸ਼ੀ ਹੋਈ ਵੀ ਯਾਰ ਵੀ ਧੀਆਂ ਵੀ ਮੂਹਰੇ ਆਈ, ਹਨਾ।
ਕੰਮ ਜੀ ਪੂਰੇ ਜ਼ਿਆਦਾ।
ਹਾਂ ਹਾਂ। ਚਲੋ ਵਧੀਆ ਜੀ, ਬਹੁਤ ਵਧੀਆ।
ਹਾਂਜੀ। ਐਮਐਲਏ ਸਾਹਿਬ ਵੀ ਬਹੁਤ ਖੁਸ਼ ਆ।
ਠੀਕ ਹੈ ਜੀ, ਠੀਕ ਹੈ।
ਤੇ ਆਪਣੇ ਵਧੀਆ।
ਠੀਕ ਹੈ ਜੀ। ਤੁਸੀਂ ਭੈਣੇ ਆਪਣੇ ਐਮਐਲਏ ਸਾਹਿਬ, ਆਪਣੇ ਉਧਰ ਮੁੱਖ ਮੰਤਰੀ ਸਾਹਿਬ ਤੋਂ ਕਰੋਗੇ ਮੰਗ ਵੀ ਸਾਨੂੰ ਜਲਦ ਤੋਂ ਜਲਦ ਸਾਡੀ ਰਾਸ਼ੀ?
ਹਾਂਜੀ, ਬਾਕੀ ਮੈਂ ਤੁਹਾਨੂੰ ਮੇਨ ਗੱਲ ਦੱਸਾਂ ਤਾਂ ਆਪਣੇ ਜਿਵੇਂ ਤੁਸੀਂ ਕਿਹਾ ਗਾ ਵੀ ਵੋਟਾਂ ਖੇਤਾਂ ਕਰਕੇ ਨਾ ਥੋੜੀਆਂ ਜਿਹੀਆਂ ਦੂਰ ਦੂਰ ਨੇ।
ਹਾਂਜੀ, ਹਾਂ।
ਹਾਂਜੀ, ਤਾਂ ਕਰਕੇ ਵੀ ਮਤਲਬ ਜਿਵੇਂ ਝਿੜੀ ਵਾਲੇ ਕੋਠਿਆਂ ਦੇ ਵਿੱਚ ਘਰ ਇਕੱਠੇ ਨੇ, ਜਿਹੜੀ ਉਹਨਾਂ ਨੂੰ ਜ਼ਰੂਰਤ ਹੋਈ। ਬਾਕੀ ਪਾਰਕ ਵਗੈਰਾ ਹੈ ਨਹੀਂ ਗੇ, ਜਿਵੇਂ ਹੁਣ ਆਪਣੇ ਇੱਥੇ ਤੁਸੀਂ ਵੇਖੋ ਵੀ ਆਪਣੇ ਘਰ ਨੂੰ ਕਾਫੀ ਜ਼ਿਆਦਾ ਵੋਟਾਂ ਨੇ, ਦੋ ਮੈਂਬਰ ਚੁਣੇ ਗਏ ਹੈਗੇ ਆਪਣੇ ਇੱਧਰਲੀ ਸਾਈਡ। ਆਪਣੇ ਇੱਥੇ ਤੱਕ ਕੋਈ ਪਾਰਕ ਵਗੈਰਾ ਦਾ ਨਹੀਂ ਹੈਗਾ, ਜੋ ਕਿ I think ਮਨੋਰੰਜਨ ਦੇ ਲਈ ਲਗਾ ਲਓ ਜਾਂ ਫਿਰ ਬੱਚਿਆਂ ਦੀ ਐਕਟੀਵਿਟੀਜ਼ ਦੇ ਲਈ, ਜੋ ਕਿ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਜੇ ਰਸਤੇ ਦੇ ਵਿੱਚ ਕੁਛ ਕਰਦਾ, ਟ੍ਰੈਫਿਕ ਵਗੈਰਾ ਹੈਗਾ, ਹੁਣ ਰਸਤੇ ਦੇ ਵਿੱਚ ਬੱਚੇ ਨੂੰ ਵਾਕ ਕਰਨਾ ਔਖਾ ਤੇ ਪਿੰਡ ਆਪਣਾ ਮਤਲਬ ਪੰਚਾਇਤ ਬਹੁਤ ਜ਼ਿਆਦਾ ਦੂਰ ਪੈ ਗਈ।
ਠੀਕ। ਠੀਕ ਹੈ ਜੀ। ਹਾਂਜੀ। ਹਾਂਜੀ। ਔਖਾ ਹੋ ਜਾਂਦਾ। ਹੂੰ।
ਸੋ ਜੋ ਵੀ ਬੇਸਿਕਲੀ ਚੀਜ਼ਾਂ ਹੈਗੀਆਂ ਨੇ ਵੀ ਪੂਰੀ ਕੋਸ਼ਿਸ਼ ਕਰਾਂਗੇ ਵੀ ਉੱਥੇ ਆਉਣ ਦਾ।
ਠੀਕ ਹੈ ਜੀ। ਤੁਹਾਡੇ ਤੇ ਪੰਚਾਇਤੀ ਜ਼ਮੀਨ ਉਹ ਭੈਣੇ ਕੋਈ ਨਾਲ ਮਾੜੀ ਮੋਟੀ ਲੱਗਦੀ ਕੋਈ?
ਨਹੀਂ, ਪੰਚਾਇਤੀ ਜ਼ਮੀਨ ਜ਼ਿਆਦਾ ਨਹੀਂ ਹੈਗੀ, ਹਾਂਜੀ, ਮਤਲਬ
ਹੈ ਨਹੀਂ? ਅੱਛਾ, ਕੋਈ ਨਾਲ ਮਾੜੀ ਮੋਟੀ ਕੋਈ ਜਿੱਥੇ ਤੁਸੀਂ ਪਾਰਕਿੰਗ ਜਾਂ ਕੋਈ ਪਾਰਕ ਜਾਂ ਕੋਈ ਗਰਾਊਂਡ ਵਗੈਰਾ ਬਣਾ ਸਕੋ?
ਹਾਂ, ਉਹਨਾਂ ਕੁ ਹੈਗਾ ਗਾ, ਪਰ ਹਾਂਜੀ, ਉਹਨਾਂ ਕੁ ਬਣਾ ਸਕਾਂਗੇ, ਉਨੀ ਕੁ ਆਪਣੇ ਹੈਗੀ ਹੈਗੀ।
ਠੀਕ ਹੈ ਜੀ। ਕਰੋਗੇ ਮੰਗ ਫਿਰ ਮੁੱਖ ਮੰਤਰੀ ਸਾਹਿਬ ਤੋਂ ਜੀ ਇਹ ਚੀਜ਼ ਦੀ, 5 ਲੱਖ ਰੁਪਏ ਜਲਦ ਤੋਂ ਜਲਦ?
ਹਾਂਜੀ ਹਾਂਜੀ ਕਿਉਂਕਿ ਹਾਂਜੀ, ਕਿਉਂਕਿ ਪਿੰਡਾਂ ਵਾਲਿਆਂ ਨੂੰ ਵੀ ਇਸ ਤਰ੍ਹਾਂ ਹੈ ਨਾ ਵੀ ਅਸੀਂ ਸਰਬਸੰਮਤੀ, ਸ਼ਾਇਦ ਉਹਨਾਂ ਨੂੰ ਵੀ ਇਦਾਂ ਦੀ ਹੋਪ ਆ ਗਈ ਹਨਾ ਵੀ ਅਸੀਂ ਜੇ ਸਰਬਸੰਮਤੀ ਦਿੱਤੀ ਆ ਤਾਂ ਸਾਡੇ ਪਿੰਡ ਆਹ ਚੀਜ਼ ਆ ਜਾਊਗੀ।
ਹਾਂਜੀ। ਹਾਂਜੀ ਹਾਂਜੀ ਹਾਂ।
ਆਪਾਂ ਨੂੰ ਸਭ ਤੋਂ ਪਹਿਲਾਂ ਤਾਂ ਜਦੋਂ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਸੀ, ਸਾਰੇ ਪਿੰਡਾਂ 'ਚ ਸਰਬਸੰਮਤੀ ਹੋਈ, ਮੇਨ ਰੀਜ਼ਨ ਇਹ ਸੀ ਵੀ ਸਾਨੂੰ ਆਹ ਚੀਜ਼ਾਂ ਦੀ ਜ਼ਰੂਰਤ ਹੈਗੀ ਤਾਂ ਸਾਡੀ ਉਹ ਚੀਜ਼ ਪੂਰੀ ਹੋਣੀ ਚਾਹੀਦੀ ਹੈਗੀ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹੂੰ ਹੂੰ। ਹਾਂਜੀ ਹਾਂਜੀ। ਇੱਕ ਮੈਨੂੰ ਭੈਣ ਜੀ ਨੇ ਦੱਸਿਆ ਹੈਗਾ ਵੀ ਸਾਡੇ ਪਿੰਡ ਭਾਈਰੂਪਾ ਖ਼ੁਰਦ ਦੇ ਵਿੱਚ ਨਸ਼ੇ ਦਾ ਨਾਮੋ ਨਿਸ਼ਾਨ ਨਹੀਂ। ਇਹ ਤੁਸੀਂ ਵਧਾਈ ਦੇ ਪਾਤਰ ਹੋ ਜੀ।
ਹਾਂਜੀ, ਆਪਣੇ ਹਾਂਜੀ ਹਾਂਜੀ
ਬਾਪੂ, ਤੁਸੀਂ ਬਹੁਤ ਵਧਾਈ ਦੇ ਪਾਤਰ ਹੋ, ਸਾਰਾ ਪਿੰਡ ਹੀ,
ਹਾਂਜੀ ਹਾਂ,
ਹਾਂਜੀ
ਵੀ ਇਹ ਤੁਸੀਂ ਇਹ ਕੋਹੜ ਤੋਂ ਦੂਰ ਹੋ ਤੁਸੀਂ।
ਵਧੀਆ।
ਹਾਂਜੀ, ਭਾਈਰੂਪਾ ਖ਼ੁਰਦ ਦੇ ਵਿੱਚ
ਹਾਂਜੀ।
ਖੁਰਦ ਦੇ ਵਿੱਚ ਤਾਂ ਜੀ ਜਮੇ ਬਿਲਕੁਲ।
ਤੁਹਾਨੂੰ ਕੋਈ ਵੀ ਘਰ ਨਹੀਂ ਮਿਲੂਗਾ, ਕੋਈ ਵੀ ਜੋ ਵੀ ਨਸ਼ੇ ਵਗੈਰਾ ਦਾ ਹੈਗਾ ਗਾ, ਕੋਈ ਵੀ ਘਰ ਨਹੀਂ ਮਿਲੂਗਾ।
ਨਹੀਂ ਨਹੀਂ, ਮੈਂ ਕਹਿੰਦਾ ਵੀ ਬਹੁਤ ਵਧੀਆ ਗੱਲ ਹੈ ਜੀ। ਹਾਂਜੀ ਹਾਂ, ਕੰਮ ਘੱਟ ਹੋ ਜੇ ਕੋਈ ਡਰ ਨਹੀਂਗਾ, ਪਰ ਕੋਈ ਰੋਗ ਨਾ ਹੋਵੇ ਜੀ, ਇਹ ਵੱਡੀ ਗੱਲ ਹੈ ਜੀ, ਹਨਾ।
ਹਾਂਜੀ ਹਾਂਜੀ ਹਾਂਜੀ।
ਹਾਂ ਹਾਂ, ਚਲੋ।
ਬਾਕੀ ਜੋ ਵੀ ਆਪਣੇ ਮਤਲਬ ਗਵਰਨਮੈਂਟ ਤੇ ਲਗਾ ਲਓ ਜਾਂ ਜੋ ਵੀ ਆਪਣੇ ਪਲਾਨ ਵਗੈਰਾ ਹੈਗੇ, ਉਹਦੇ ਵਿੱਚ ਆਪਾਂ ਜ਼ਰੂਰ ਇਹ ਧਿਆਨ ਦੇ ਵਿੱਚ ਰੱਖਾਂਗੇ ਵੀ ਜਿਹੜੀ ਆਉਣ ਵਾਲੀ ਜਨਰੇਸ਼ਨ ਆ ਗਈ ਵੀ ਉਹ ਵੀ ਇਹਨਾਂ ਚੀਜ਼ਾਂ ਤੋਂ ਦੂਰ ਹੀ ਰਵੇ, ਜੋ ਵੀ ਸਾਰਿਆਂ ਨਾਲ ਮਿਲ ਕੇ ਇਸ ਚੀਜ਼ ਲਈ ਅਵੇਅਰ ਕਰਾਂਗੇ ਵੀ ਆਪਾਂ ਨਸ਼ੇ ਤਾਂ ਵੈਸੇ ਹੀ ਕੋਹੜ ਆ ਗਾ ਹਨਾ, ਤੁਸੀਂ ਦੇਖੋ।
ਠੀਕ ਹੈ। ਹਾਂਜੀ ਹਾਂ। ਠੀਕ। ਹੂੰ ਹੂੰ। ਠੀਕ ਹੈ ਜੀ। ਕੋਹੜ ਹੈ ਜੀ, ਕੋਹੜ ਕੋਹੜ, ਹਾਂਜੀ।
ਮੈਂ ਇਹ ਕਹਿੰਦੀ ਹੁੰਦੀ ਆ ਵੀ ਭੈਣਾਂ ਦੀਆਂ ਲਈ ਨਾ ਰੱਖੜੀਆਂ ਦੇ ਗੁੱਟ ਸੁੰਨੇ ਹੋ ਜਾਂਦੇ ਆ, ਠੀਕ ਆ।
ਸੁੰਨੇ ਹੋ ਗਏ ਭੈਣੇ, ਸੁੰਨੇ ਹੋ ਗਏ, ਹਾਂ।
ਆਪਾਂ ਚਲੋ ਮੇਰਾ ਵੀ ਬ੍ਰਦਰ ਨੇ ਹਨਾ, ਮੇਰੇ ਬ੍ਰਦਰ ਆਰਮੀ ਦੇ ਵਿੱਚ ਨੇ, ਤੇ ਮੈਨੂੰ ਲੱਗਦਾ ਵੀ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਦੇ ਲਈ ਅਰਦਾਸਾਂ ਕਰਦੇ ਹਾਂ, ਤਾਂ ਜਦੋਂ ਕਿਸੇ ਦਾ ਪੁੱਤ ਪੈਂਦਾ ਗਾ ਹਨਾ, ਤਾਂ ਸਾਰੇ ਪਰਿਵਾਰ ਦਾ ਕਿੰਨਾ ਜ਼ਿਆਦਾ ਨੁਕਸਾਨ ਹੁੰਦਾ।
ਹਾਂ। ਹੂੰ। ਹਾਂਜੀ ਹਾਂਜੀ, ਕਰਨੀ ਜੀ। ਹਾਂਜੀ ਹਾਂ। ਬਹੁਤ ਔਖਾ, ਬਹੁਤ।
ਤਾਂ ਕਰਕੇ ਇਹਦੇ ਲਈ ਜਿੰਨਾ ਵੀ ਹੋ ਸਕੇ ਅਸੀਂ ਵੈਸੇ ਵੀ ਅਵੇਅਰ ਕਰਾਂਗੇ, ਆਪਣੇ ਲੈਵਲ ਦੇ ਉੱਤੇ ਜ਼ਰੂਰ ਅਵੇਅਰ ਕਰਾਂਗੇ ਲੋਕਾਂ ਨੂੰ।
ਠੀਕ ਹੈ ਜੀ, ਠੀਕ ਹੈ। ਤੇ ਇੱਕ ਭੈਣੇ, ਤੁਸੀਂ ਆਪਣੇ ਪਿੰਡ ਦੇ ਜਿਹੜੇ ਕੋਈ ਭੈਣਾਂ ਨੇ ਆਪਣੀਆਂ, ਔਰਤਾਂ ਨੇ, ਹਨਾ, ਉਹਨਾਂ ਵਾਸਤੇ ਕੋਈ ਸਕੀਮ ਲਿਆਉਂਗੇ ਆਪਦੇ ਪਲਾਨ 'ਚ?
ਹਾਂਜੀ ਹਾਂਜੀ, ਜਿੰਨਾ ਕੁ ਵੀ ਹੋ ਸਕਿਆ ਉਨਾ ਕੁ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਆਪਾਂ ਹਜੇ ਮਤਲਬ ਆਪਾਂ ਨੂੰ ਸਾਰੇ ਪਲਾਨਸ ਦਾ ਨਹੀਂ ਪਤਾ ਲੱਗਿਆ ਹਨਾ।
ਹਾਂਜੀ ਹਾਂਜੀ। ਜਿਵੇਂ ਕੋਈ ਸਿਲਾਈ ਸੈਂਟਰ ਆ ਜਾਂ ਕੋਈ ਸੈਲਫ ਗਰੁੱਪ ਆ ਜੀ।
ਹਾਂ, ਸਿਲਾਈ ਸੈਂਟਰ ਵਗੈਰਾ ਜੋ ਵੀ ਆਉਣਗੇ ਉਹ ਤਾਂ ਫਿਰ ਜ਼ਰੂਰੀ ਹੈਗੇ ਹਨਾ, ਕਿਉਂਕਿ ਉਹ ਬਾਕੀ ਹੁਣ ਤਾਂ ਲੇਡੀਜ਼ ਆ, ਲੇਡੀਜ਼ ਤੁਹਾਨੂੰ ਪਤਾ ਲੇਡੀਜ਼ ਨੂੰ ਦੱਸ ਵੀ ਦਿੰਦੀਆਂ ਹੈਗੀਆਂ ਆਪਦੀਆਂ ਪ੍ਰੋਬਲਮ ਸਾਰਿਆਂ ਤੋਂ ਪਹਿਲਾਂ ਤਾਂ ਹਨਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂ। ਹਾਂਜੀ ਹਾਂ। ਹਾਂਜੀ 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 ਹਾਂ।
ਤੇ ਤਾਂ ਕਰਕੇ ਜੋ ਵੀ ਉਹ ਹੋਣਗੇ, ਸਿਲਾਈ ਸੈਂਟਰ ਦਾ ਹੋ ਗਿਆ ਜਾਂ ਹੋਰ ਵੀ ਜਿਹੜੀ ਵੀ ਜ਼ਰੂਰਤ ਹੋਈ ਉਹਦਾ ਆਪਾਂ ਜ਼ਰੂਰ ਕੋਸ਼ਿਸ਼ ਕਰਾਂਗੇ ਵੀ ਇਹ ਪਲਾਨ ਜਲਦੀ ਤੋਂ ਜਲਦੀ ਮਤਲਬ ਅਪਰੂਵ ਹੋ ਕੇ ਆਪਾਂ ਕੋਈ ਸਿਲਾਈ ਸੈਂਟਰ ਵਗੈਰਾ ਖੋਲ੍ਹ ਸਕੀਏ ਜੀ।
ਠੀਕ ਹੈ ਜੀ। ਹਾਂਜੀ ਹਾਂ। ਹਾਂਜੀ ਹਾਂਜੀ, ਜਲਦੀ। ਠੀਕ ਹੈ ਜੀ। MLA ਸਾਹਿਬ ਨਾਲ ਗੱਲ ਹੋ ਗਈ ਜੀ, ਵਧੀਆ ਖੁਸ਼ ਆ MLA ਸਾਹਿਬ?
ਹਾਂਜੀ, MLA ਸਾਹਿਬ ਬਹੁਤ ਜ਼ਿਆਦਾ ਖੁਸ਼ ਨੇ ਹਨਾ, ਕਿਉਂਕਿ ਆਪਣੇ ਬਹੁਤ ਜ਼ਿਆਦਾ, ਆਪਣੇ ਤਾਂ ਵੈਸੇ ਵੀ ਆਪਣੇ ਹਲਕੇ ਦੇ ਵਿੱਚ ਬਹੁਤ ਜ਼ਿਆਦਾ ਸਰਬਸੰਮਤੀਆਂ ਹੋਈਆਂ ਨੇ।
ਠੀਕ ਹੈ ਜੀ। ਸਾਹਿਬ ਸਾਹਿਬ ਬਹੁਤ ਹੋਈਆਂ ਨੇ, ਹਾਂਜੀ।
ਹਾਂਜੀ, ਬਹੁਤ ਜ਼ਿਆਦਾ ਸਰਬਸੰਮਤੀਆਂ ਹੋਈਆਂ ਨੇ ਤੇ MLA ਸਾਹਿਬ ਬਹੁਤ ਜ਼ਿਆਦਾ ਖੁਸ਼ ਨੇ।
ਹੂੰ ਹੂੰ। ਚਲੋ ਠੀਕ।
ਹਾਂਜੀ।
ਭਰੋਸਾ ਜੀ ਤੁਹਾਨੂੰ ਵੀ 5 ਲੱਖ ਦੀ ਗ੍ਰਾਂਟ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਆਵੇ ਜਾਂ
ਹਾਂਜੀ ਹਾਂਜੀ, ਉਹ ਤਾਂ ਦਿੱਤਾ ਹੀ ਹੈਗਾ ਭਰੋਸਾ ਹਨਾ। ਬਾਕੀ ਮਾਨ ਸਾਹਿਬ ਨੇ ਕਿਹਾ ਹੈਗਾ ਨਾ, ਆਪਣੇ ਮੁੱਖ ਮੰਤਰੀ ਸਾਹਿਬ ਨੇ ਵੀ ਅਸੀਂ ਇਹ ਚੀਜ਼ ਕਰਾਂਗੇ ਹਨਾ।
ਹਾਂਜੀ ਹਾਂਜੀ ਹੂੰ ਹੂੰ।
ਜਦੋਂ ਵੀ ਉਹ ਆ ਗਿਆ, ਉਹ ਆਪਾਂ ਆਪਣੇ ਲੈਵਲ ਦੇ ਉੱਤੇ ਲਗਾ ਲਓ, ਜੋ ਵੀ ਮਤਲਬ ਪਿੰਡ ਨੂੰ ਜ਼ਰੂਰਤਾਂ ਨੇ ਉਹਦੇ ਤੇ ਵਿਕਾਸ ਦੇ ਉੱਤੇ ਪੈਸੇ ਲਗਾ ਦਿੱਤੇ ਜਾਣਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ
ਪੜ੍ਹੇ ਲਿਖੇ ਹੋ ਭੈਣੇ ਤੁਸੀਂ, ਬਹੁਤ ਤੁਰੇ ਫਿਰੇ ਹੋ ਤੁਸੀਂ, ਅਹੁਦਿਆਂ ਤੇ ਵੀ ਰਹੇ ਹੋ।
ਹਾਂਜੀ ਹਾਂਜੀ
ਜਿਹੜੇ ਆਪਣੇ ਪੰਜਾਬ ਦੇ ਨਵੇਂ ਸਰਪੰਚ ਤੇ ਮੈਂਬਰ ਬਣੇ ਆ ਹਨਾ, ਆਪਣੇ ਤਕਰੀਬਨ ਉਹ ਮੈਨੂੰ ਲੱਗਦਾ ਵੀ 70 75 80% ਨਵੇਂ ਹੀ ਆ ਮੁੰਡੇ।
ਹਾਂਜੀ ਹਾਂਜੀ, 40 ਸਾਲ ਤੋਂ ਨੀਚੇ ਦੀ ਉਮਰ ਦੇ ਜ਼ਿਆਦਾ ਬਣ ਰਹੇ ਹੈਗੇ।
ਹਾਂ, ਤੇ ਉਹਨਾਂ ਨੂੰ ਕੋਈ ਤੁਸੀਂ ਮੈਸੇਜ ਆਪਣੇ ਵੱਲੋਂ ਜਾਂ ਕੋਈ ਸੁਝਾਅ ਦੇਣਾ ਚਾਹੋਗੇ?
ਹਾਂਜੀ, ਨਹੀਂ ਬਸ ਮੈਂ ਤਾਂ ਚਲੋ ਮੈਂ ਵੀ ਹਨਾ ਸਾਰਿਆਂ ਦੇ ਨਾਲ ਹੀ, ਕਿਉਂਕਿ ਫਸਟ ਟਾਈਮ ਆਇਆ, ਬਸ ਪ੍ਰਮਾਤਮਾ ਅੱਗੇ ਇਹ ਦੁਆ ਕਰਦੇ ਵੀ ਜੇ ਕਹਿੰਦੇ ਨੇ ਸਾਡੇ ਇੱਥੇ ਕਹਿੰਦੇ ਹੁੰਦੇ ਨੇ ਵੀ ਜਿਹੜੇ ਆਪਣੇ ਪੰਚ ਸਰਪੰਚ ਹੁੰਦੇ ਨੇ ਨਾ, ਉਹਨਾਂ ਦੇ ਦਰਗਾਹ ਦੇ ਵਿੱਚ ਵੀ ਮਤਲਬ ਉਹਨਾਂ ਦਾ ਜ਼ਿਕਰ ਹੁੰਦਾ ਗਾ ਹਨਾ।
ਹਾਂ। ਹਾਂਜੀ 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 ਹਾਂ।
ਤੇ ਤਾਂ ਕਰਕੇ ਸਭ ਤੋਂ ਪਹਿਲਾਂ ਤਾਂ ਮੈਨੂੰ ਇਹੀ ਹੈ ਵੀ ਸਾਰਿਆਂ ਨੂੰ, ਜਿੰਨੇ ਵੀ ਨਵੇਂ ਪੰਚ ਸਰਪੰਚ ਬਣੇ ਨੇ, ਸਾਰਿਆਂ ਨੂੰ ਤਾਂ ਪਹਿਲਾਂ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਹਨਾ, ਵੀ ਆਪਾਂ ਨੂੰ ਇੱਕ ਪਿੰਡ ਦੇ ਲੈਵਲ ਤੇ ਲਗਾ ਲਓ, ਆਪਾਂ ਨੂੰ ਮਤਲਬ ਇੱਕ ਜ਼ਿੰਮੇਵਾਰੀ ਮਿਲੀ ਆ।
ਹਾਂਜੀ, ਮੁਬਾਰਕ। ਹਾਂਜੀ ਹਾਂ। ਹੂੰ, ਜ਼ਿੰਮੇਵਾਰੀ, ਹਾਂਜੀ।
ਤੇ ਪ੍ਰਮਾਤਮਾ ਅੱਗੇ ਵੀ ਇਹੀ ਅਰਦਾਸ ਕਰਦੇ ਆ ਵੀ ਜਿਹੜੀ ਇਹ ਜ਼ਿੰਮੇਵਾਰੀ ਦਿੱਤੀ ਹੈ ਵਾਹਿਗੁਰੂ ਵਧੀਆ ਨਿਭਾਉਣ, ਠੀਕ ਹੈ, ਵੀ ਆਪਣੇ ਤੋਂ ਕੋਈ ਗਲਤੀ ਨਾ ਹੋਵੇ, ਕਿਉਂਕਿ ਹਾਂ ਛੋਟੇ ਆ, ਕਈ ਚੀਜ਼ਾਂ ਦਾ ਨਹੀਂ ਪਤਾ ਲੱਗਦਾ ਹਨਾ, ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਹੁੰਦਾ।
ਹੂੰ ਹੂੰ। ਠੀਕ ਹੈ ਜੀ, ਠੀਕ ਹੈ। ਹੂੰ ਹੂੰ। ਹਾਂਜੀ ਹਾਂਜੀ।
ਬਾਕੀ ਮੈਨੂੰ ਲੱਗਦਾ ਵੀ ਜਿਹੜੇ ਜਿਵੇਂ ਮੇਰੀ ਉਮਰ ਦੇ ਬਣੇ ਜਾਂ ਯੰਗ ਏਜ ਦੇ ਆਪਣੇ ਬਣੇ ਆ, ਤਾਂ ਮੈਨੂੰ ਲੱਗਦਾ ਵੀ ਕਈ ਵਾਰ ਉਹਨਾਂ ਤੋਂ ਵੀ ਨਹੀਂ ਕੁਛ ਚੀਜ਼ਾਂ ਦਾ ਪਤਾ ਹੁੰਦਾ ਹਨਾ, ਤਾਂ ਸਾਰੇ ਹੀ ਆਪਣੇ ਬੱਚੇ ਸਮਝ ਕੇ ਸਾਰੇ ਨਗਰ ਨੂੰ ਵੀ ਬੇਨਤੀ ਹੈ ਵੀ ਉਹ ਸਾਰੇ ਦੇ ਸਾਰੇ ਉਹਨਾਂ ਨੂੰ ਸਪੋਰਟ ਕਰੋ ਤਾਂ ਕਿ ਉਹ ਅੱਗੇ ਜ਼ਿਆਦਾ ਪ੍ਰੋਗਰੈਸ ਕਰ ਸਕਣ, ਤਾਂ ਹਨਾ ਅੱਗੇ ਵਧੀਆ ਉਹ ਆਪਣੇ ਜੋ ਵੀ ਫੈਸਲੇ ਵਗੈਰਾ ਨੇ ਉਹ ਵਧੀਆ ਲੈ ਸਕਣ।
ਹੂੰ। ਨਹੀਂ, ਹਾਂਜੀ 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 ਹਾਂ। ਠੀਕ ਹੈ। ਹਾਂਜੀ ਹਾਂਜੀ। ਹੂੰ ਹੂੰ। ਹਾਂਜੀ ਹਾਂ। ਜੇ ਕੋਈ ਤੁਹਾਡੇ ਪਿੰਡ ਦੇ ਵਿੱਚੋਂ ਕੋਈ ਬੇਟੀ ਜਾਂ ਕੋਈ ਬੇਟਾ ਕਿਸੇ ਖੇਤਰ ਦੇ ਵਿੱਚ, ਜਿਵੇਂ ਕੋਈ ਪੜ੍ਹਾਈ ਹੈ ਜਾਂ ਕੋਈ ਖੇਡਾਂ ਹੈ, ਉਹਦੇ ਵਿੱਚ ਕੋਈ ਅੱਵਲ ਆਉਣਾ, ਤੁਹਾਡੇ ਪਿੰਡ ਦਾ ਨਾਂ ਰੋਸ਼ਨ ਕਰਦਾ, ਉਹਦੇ ਬਾਰੇ ਕੋਈ ਤੁਹਾਡੇ ਦਿਲ ਦੇ ਵਿੱਚ ਹੈਗੀ ਗੱਲਬਾਤ ਵੀ ਅਸੀਂ ਉਹਨਾਂ ਨੂੰ ਕੋਈ ਪਲਾਨ ਦੇਈਏ ਕੋਈ ਉਹਨਾਂ ਨੂੰ ਸਕੀਮਾਂ?
ਹਾਂਜੀ। ਹਮ। ਹਾਂਜੀ। ਹਾਂਜੀ, ਮੈਨੂੰ ਥੋੜ੍ਹਾ ਜਿਹਾ ਸਪੋਰਟਸ ਦੇ ਨਾਲ ਜ਼ਿਆਦਾ ਗਾ, ਮਤਲਬ ਮੈਂ ਵੀ ਪਹਿਲਾਂ ਗੇਮ ਕਰ ਚੁੱਕੀ ਹੈਗੀ ਹਨਾ, ਤੇ ਤਾਂ ਕਰਕੇ ਵੀ ਜੋ ਵੀ ਆਪਣੇ ਆ, ਬਸ ਮੇਨ ਤੋਂ ਸਭ ਤੋਂ ਜ਼ਿਆਦਾ ਇਹੀ ਆ ਵੀ ਚਲੋ ਜਿਹੜੇ ਬੱਚੇ ਨੇ ਨਾ, ਕਈ ਵਾਰੀ ਨਾ ਕੋਈ ਗਾਈਡੈਂਸ ਕਰਕੇ ਹੀ ਰਹਿ ਜਾਂਦਾ ਗਾ ਬੱਚਾ।
ਹਾਂਜੀ। ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂ।
ਬਹੁਤ ਬੱਚੇ ਇੱਦਾਂ ਹੁੰਦੇ ਆ, ਪੇਰੈਂਟਸ ਕਹਿ ਦਿੰਦੇ ਆ, ਜਿਵੇਂ ਤੁਸੀਂ ਲਗਾ ਲਓ ਵੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਇੱਦਾਂ ਵੀ ਕੰਡੀਸ਼ਨਸ ਦੇਖੀਆਂ ਨੇ ਮੈਂ ਵੀ ਪੇਰੈਂਟਸ ਕਹਿ ਦਿੰਦੇ ਆ ਨਹੀਂ ਤੂੰ ਸਟੱਡੀ ਕਰ, ਸ਼ਾਇਦ ਸਟੱਡੀ ਕਰਕੇ ਤੈਨੂੰ ਵਧੀਆ ਜੋਬ ਮਿਲ ਜੂਗੀ, ਤੂੰ ਐਕਟੀਵਿਟੀਜ਼ ਨਾਲ ਲੈ।
ਹੂੰ ਹੂੰ ਹੂੰ। ਹਾਂ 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 ਹਾਂ।
ਕਈ ਵਾਰੀ ਤੁਸੀਂ ਵੀ ਇਹ ਚੀਜ਼ਾਂ ਆਪਾਂ ਨਾਰਮਲ ਦੇਖਦੇ ਆ ਨਾ, ਤਾਂ ਮੈਨੂੰ ਇਦਾਂ ਹੁੰਦਾ ਕਿ ਵੀ ਜੇ ਜਿਹੜਾ ਬੱਚਾ ਜਿਸ ਸਪੋਰਟ ਦੇ ਵਿੱਚ ਜਾਣਾ ਚਾਹੁੰਦਾ ਜਾਂ ਕਿਸੇ ਵੀ ਫੀਲਡ ਦੇ ਵਿੱਚ ਜਾਣਾ ਚਾਹੁੰਦਾ, ਸਭ ਤੋਂ ਪਹਿਲਾਂ ਤਾਂ ਉਹਨੂੰ ਐਪਰੀਸ਼ੀਏਟ ਕਰਨਾ ਬਣਦਾ ਗਾ ਹਨਾ।
ਹਾਂਜੀ ਹਾਂਜੀ। ਹੂੰ ਹੂੰ।
ਕਿਉਂ?
ਜ਼ਰੂਰੀ ਹੈ ਜੀ, ਹਾਂਜੀ, ਜ਼ਰੂਰੀ ਹੈ।
ਕਿਉਂਕਿ ਉਹਦੇ ਨਾਲ ਕਈ ਵਾਰੀ ਬੱਚੇ ਦਾ ਫਿਊਚਰ ਹੀ ਉੱਧਰਲੀ ਲਾਈਨ 'ਚ ਹੁੰਦਾ। ਪਰ ਉਹ ਚਲੋ ਲਗਾ ਲਓ ਘਰ ਦੀਆਂ ਕੰਡੀਸ਼ਨਸ ਲਾ ਲਓ, ਪੇਰੈਂਟਸ ਨੂੰ ਥੋੜ੍ਹਾ ਜਿਹਾ ਇੱਦਾਂ ਹੁੰਦਾ ਵੀ ਜੇ ਬੱਚਾ ਸਟੱਡੀ ਤੋਂ ਦੂਰ ਹੋ ਗਿਆ ਤਾਂ ਉਹ ਚੀਜ਼ ਆ।
ਹੂੰ।
ਜੋ ਵੀ ਬੱਚਾ ਸਾਡੇ ਇੱਥੇ ਮਤਲਬ ਭਾਈਰੂਪਾ ਖ਼ੁਰਦ ਦੀ ਪੰਚਾਇਤ ਦੇ ਵਿੱਚ ਕੁਝ ਵੀ ਕਿਸੇ ਵੀ ਫੀਲਡ ਦੇ ਵਿੱਚ ਅੱਗੇ ਜਾਣਾ ਚਾਹੁੰਦਾ, ਤਾਂ ਅਸੀਂ ਆਪਦੇ ਲੈਵਲ ਤੇ ਲਗਾ ਲਓ ਹਨਾ, ਜਾਂ ਜਿੰਨੀ ਕੁ ਵੀ ਜੋ ਵੀ ਸਾਡੇ ਤੋਂ ਸਪੋਰਟ ਬਣੀ ਉਹਨੂੰ ਐਪਰੀਸ਼ੀਏਟ ਕਰਾਂਗੇ ਪੂਰਾ, ਤੇ ਉਹ ਤਾਂ ਕਿ ਆਪਣੀ ਫੀਲਡ ਦੇ ਵਿੱਚ ਅੱਗੇ ਤਰੱਕੀਆਂ ਪ੍ਰਾਪਤ ਕਰ ਸਕੇ।
ਹਾਂਜੀ ਹਾਂਜੀ ਹਾਂ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਪਿੰਡ ਭਾਈਰੂਪਾ ਖ਼ੁਰਦ ਹੈ ਜਿਹੜਾ ਸਾਰਿਆਂ ਤੋਂ ਵੱਡੀ ਉਹਨੂੰ ਵਧਾਈ ਦੇਣਾ ਪਹਿਲਾਂ ਤੁਸੀਂ ਪੜ੍ਹਿਆ ਲਿਖਿਆ ਸਰਪੰਚ ਚੁਣਿਆ ਜੀ। ਦੂਜੇ ਨੰਬਰ ਤੇ ਤੁਸੀਂ ਭੈਣ ਨੂੰ, ਇੱਕ ਬੇਟੀ ਨੂੰ, ਇੱਕ ਧੀ ਨੂੰ ਮੌਕਾ ਦਿੱਤਾ ਜੀ। ਇਹਦੇ ਨਾਲ ਹੋਰ ਵੀ ਪੰਜਾਬ ਦੇ ਜਿਹੜੇ ਕੋਈ ਮੇਰੇ ਵਰਗੇ ਅਨਪੜ੍ਹ, ਉਹਨਾਂ ਨੂੰ ਵੀ ਪਤਾ ਲੱਗੂਗਾ ਵੀ ਧੀਆਂ ਦੀ ਕੀ ਇੱਜ਼ਤ ਹੈ ਤੇ ਕੀ ਉਹ ਹੈ। ਧੀਆਂ ਅੱਜ ਕੱਲ੍ਹ ਕੁੜੀਆਂ ਮੁੰਡੇ ਜਿਹੜੇ ਬਰਾਬਰ ਹੈ, ਕੋਈ ਫਰਕ ਨਹੀਂ ਭੈਣੇ, ਇਹਨਾਂ ਨੂੰ ਪਤਾ ਹੀ ਆ।
ਹਾਂਜੀ।
ਪੜ੍ਹਾ ਲਿਖਾ ਕੇ ਬਰਾਬਰ ਕਰੋ ਜੀ ਇਹਨਾਂ ਨੂੰ।
ਹਾਂਜੀ, ਮੈਂ ਬਸ ਇਹੀ ਕਹਿੰਦੀ ਹਾਂ, ਚਲੋ ਸਭ ਤੋਂ ਪਹਿਲਾਂ ਬੇਸਿਕ ਤਾਂ ਆਪਾਂ ਨੂੰ ਇਦਾਂ ਹੁੰਦਾ ਵੀ ਆਪਾਂ ਨੂੰ ਫੈਮਿਲੀ ਸਪੋਰਟ ਬਹੁਤ ਜ਼ਿਆਦਾ ਜ਼ਰੂਰੀ ਹੈ। ਆਪਾਂ ਕਿਸੇ ਵੀ ਫੀਲਡ 'ਚ ਜਾਣਾ, ਚਲੋ ਮੈਂ ਇਹ ਕਹਿੰਦੀ ਹਾਂ ਵੀ ਚਲੋ ਮੈਂ ਇੱਧਰਲੀ ਇਲੈਕਸ਼ਨ ਦੇ ਵਿੱਚ, ਪੋਲਿਟਿਕਸ ਦੇ ਵਿੱਚ ਆਈ ਹਾਂ, ਤਾਂ ਆਪਾਂ ਨੂੰ ਹਰ ਇੱਕ ਫੀਲਡ ਦੇ ਵਿੱਚ ਪੇਰੈਂਟਸ ਦੀ ਜ਼ਰੂਰਤ ਹੁੰਦੀ ਆ, ਠੀਕ ਆ, ਪੇਰੈਂਟਸ ਦੀ ਸਪੋਰਟ ਜ਼ਰੂਰਤ ਹੁੰਦੀ ਆ, ਆਪਣੇ ਬ੍ਰਦਰ ਸਿਸਟਰ ਦੀ ਜ਼ਰੂਰਤ ਹੁੰਦੀ ਆ ਨਾ। ਤੇ ਜਦੋਂ ਆਪਣੇ ਪੇਰੈਂਟਸ ਸਾਥ ਦਿੰਦੇ ਆ ਤਾਂ ਬਹੁਤ ਜ਼ਿਆਦਾ ਖੁਸ਼ੀ ਵੀ ਹੁੰਦੀ ਆ, ਹਨਾ, ਕਿਉਂਕਿ ਪਰਮਾਤਮਾ ਚਲੋ ਹਰ ਇੱਕ ਚੀਜ਼ 'ਚ ਟਾਈਮ ਤਾਂ ਲੱਗ ਹੀ ਜਾਂਦਾ, ਹੌਸਲਾ ਵੀ ਹੁੰਦਾ ਗਾ, ਹਨਾ।
ਹੌਸਲਾ ਵੀ ਹੁੰਦਾ ਜੀ, ਹਾਂ।
ਤੇ ਬਾਕੀ ਮੈਂ ਇਹ ਕਹਿੰਦੀ ਵੀ ਪਰਮਾਤਮਾ ਬਸ ਜੋ ਵੀ ਕੰਮ ਕਰਵਾਵੇ, ਆਪ ਅੰਗ ਸੰਗ ਹੋ ਕੇ ਰਹਿ ਕੇ ਕਰਵਾਵੇ, ਹਨਾ, ਵਧੀਆ ਕੰਮ ਹੋਣ, ਤਾਂ ਕਿ ਦੋ ਜਾਣੇ ਹੋਰ ਵੀ ਅੱਗੇ ਜਿਹੜੇ ਬੱਚੇ ਆਉਣਾ ਚਾਹੁੰਦੇ, ਉਹਨਾਂ ਨੂੰ ਬਸ ਹੌਸਲਾ ਹੋਵੇ ਵੀ ਹਾਂ ਚਲੋ ਉਹਨਾਂ ਦੀ ਬੇਟੀ ਨੇ ਕੀਤਾ ਸੀ, ਅਸੀਂ ਵੀ ਅੱਗੇ ਆਹ ਫੀਲਡ 'ਚ ਜਾ ਕੇ ਤਰੱਕੀਆਂ ਕਰੀਏ।
ਇੱਕ ਜੀ ਐਮਐਲਏ ਸਾਨੂੰ ਬਹੁਤ ਸਪੋਰਟ ਹੈ ਜੀ।
ਹਾਂਜੀ।
ਐਮਐਲਏ ਬਹੁਤ ਸਪੋਰਟ ਹੈ।
ਨਹੀਂ, ਸਪੋਰਟ ਚਾਹੀਦੀ ਹੈ ਵੀ ਹਾਂਜੀ, ਬਹੁਤ ਮਿਹਨਤ ਕਰੀ ਹੈ ਜੀ ਕੁੜੀ ਨੇ, ਬਹੁਤ ਜ਼ਿਆਦਾ। ਪਹਿਲਾਂ ਤਾਂ ਸ਼ੁਰੂ ਤੋਂ 14 ਤੋਂ ਲੱਗੇ ਹੋਣਾ ਜੀ।
ਹਾਂਜੀ, ਮੈਂ ਉਦੋਂ ਮੇਰੀ ਵੋਟ ਵੀ ਬਣੀ ਸੀਗੀ।
ਉਹਨਾਂ ਦਾ ਅਸੀਂ ਦੇਣ ਦੇ ਨਹੀਂ ਸਕਦੇ ਜੀ।
ਅੱਛਾ,
ਹਾਂਜੀ, ਜਦੋਂ ਤੋਂ ਮਤਲਬ ਮੈਂ ਕੰਪੇਨ ਦੇ ਵਿੱਚ ਆਈ ਸੀਗੀ, ਆਪਣੇ ਪਹਿਲਾਂ ਬਿੱਟੀ ਸਰ ਹੋਏ ਸੀ, ਹਾਂਜੀ, ਉਦੋਂ ਵੀ ਮੈਂ ਆਈ ਸੀ।
ਬਿੱਟੀ ਦੇ ਨਾਲ, ਬਿੱਟੀ ਵੇਲੇ ਚੱਲੇ ਫਿਰ 14
ਉਸ ਤੋਂ ਬਾਅਦ ਆਪਣੇ ਮਤਲਬ ਇੰਪਰੂਵਮੈਂਟ ਟਰਸਟ ਦੇ ਜਤਿੰਦਰ ਸਿੰਘ ਭੱਲਾ ਜੀ ਹੈਗੇ, ਉਹਨਾਂ ਵੇਲੇ ਮੈਂ ਆ ਗਈ ਸੀ ਤੇ ਫਿਰ ਸਿੱਧੂ ਸਰ ਦੀ ਕੰਪੇਨ ਵੇਲੇ ਹੋ ਗਿਆ। ਹਾਂਜੀ, ਕਾਫੀ ਟਾਈਮ ਤੋਂ ਮੈਂ ਐਕਟਿਵ ਹਾਂ ਜੀ ਪਾਰਟੀ ਦੇ ਵਿੱਚ।
ਚਲੋ ਵਧੀਆ, ਤੁਹਾਨੂੰ ਫਲ ਮਿਲਿਆ ਜੀ, ਜਿੰਨੀ ਭੈਣ ਨੇ ਮਿਹਨਤ ਕਰੀ ਆ ਉਹਨੂੰ ਫਲ ਵੀ ਮਿਲਿਆ। ਚਲੋ ਅਹੁਦੇ ਬਹੁਤ ਲਏ ਆ ਜੀ। ਚਲੋ ਆਹ ਪਿੰਡ ਨੇ ਸਭ ਤੋਂ ਵੱਡਾ ਇਹਨੂੰ ਅਹੁਦਾ ਦਿੱਤਾ ਜੀ ਭੈਣ ਨੂੰ, ਜਿਹੜਾ ਇਹਨੂੰ ਇੱਕ ਨਾਮ ਹੀ ਹੈ ਇੱਕ ਤਰ੍ਹਾਂ।
ਹਾਂਜੀ, ਹਾਂ।
ਤੁਹਾਡੇ ਪਰਿਵਾਰ ਨੂੰ, ਭੈਣ ਨੂੰ। ਬਾਕੀ ਇੱਕ ਨਿਵੇਕਲੀ ਪਹਿਲ ਕਰੀ ਹੈ ਸਾਰੇ ਏਰੀਏ 'ਚ ਆਪਣੇ ਜੀ।
ਹਾਂਜੀ।
ਇੱਕ ਸਾਡੇ ਭੈਣ ਸਾਡੇ ਗਵਾਂਢ ਆਈ ਆਪਣੇ ਪੂਹਲੇ ਤੋਂ, ਸੁਮਨਦੀਪ ਭੈਣ, ਉਹਦੇ ਕੋਲ ਵੀ ਮੈਂ ਜਾ ਕੇ ਆਇਆ ਗਾ।
ਹਾਂਜੀ।
ਇੱਕ ਤੁਸੀਂ ਹੋ, ਮੈਂ ਕਹਿਣਾ ਮਨ ਬਹੁਤ ਖੁਸ਼ ਹੋਇਆ ਜੀ ਜਾ ਕੇ।
ਹਾਂਜੀ।
ਸਾਰਿਆਂ ਤੋਂ ਵੱਡੀ ਗੱਲ ਤਾਂ ਇਹ ਹੈ ਬਾਪੂ।
ਹਾਂਜੀ।
ਚਲੋ ਧੰਨਵਾਦ ਕਰਦੇ ਹਾਂ ਭੈਣ ਦਾ, ਸਾਨੂੰ ਮੌਕਾ ਦਿੱਤਾ ਜੀ।
ਬਹੁਤ ਬਹੁਤ ਧੰਨਵਾਦ।
ਬਾਪੂ ਜੀ, ਬਹੁਤ ਧੰਨਵਾਦ ਤੁਹਾਡਾ। ਇਹ ਸਨ ਭੈਣ ਆਪਣੀ ਸ਼ਗਨਪ੍ਰੀਤ ਕੌਰ, ਪਿੰਡ ਭਾਈਰੂਪਾ ਖ਼ੁਰਦ ਤੋਂ, ਜੋ ਨਵੇਂ ਸਰਪੰਚ ਚੁਣੇ ਗਏ ਆ। ਇੱਕ ਧੀ ਨੂੰ ਚੁਣਿਆ ਪਿੰਡ ਨੇ, ਇੱਕ ਭੈਣ ਨੂੰ ਚੁਣਿਆ, ਇੱਕ ਬੇਟੀ ਨੂੰ ਚੁਣਿਆ ਜੀ। ਅੱਗੇ ਇਹ ਚੀਜ਼ਾਂ ਦੇਖ ਕੇ ਤੁਸੀਂ ਦੇਖਿਓ, ਸ਼ੇਅਰ ਕਰੋ, ਚੰਗੀਆਂ ਲੱਗੀਆਂ ਸ਼ੇਅਰ ਕਰਨ ਵਾਲੀਆਂ ਨੇ। ਵੈਸੇ ਇਹ ਭੈਣ ਨੇ ਇੰਟਰੋਡਕਸ਼ਨ ਕਰਾਈ ਹੈ ਤੁਹਾਡੀ ਪਿੰਡ ਨਾਲ, ਪਿੰਡ ਦੀ ਸਾਰੇ ਦੀ, ਤੇ ਇਹਨਾਂ ਦਾ ਧੰਨਵਾਦ ਕਰਦੇ ਆ। ਕੱਲ੍ਹ ਨੂੰ ਕਿਸੇ ਹੋਰ ਪਿੰਡ 'ਚ ਕਿਸੇ ਹੋਰ ਪੰਚਾਇਤ ਨਾਲ, ਕਿਸੇ ਸਰਪੰਚ ਨਾਲ ਤੁਹਾਨੂੰ ਮਿਲਾਵਾਂਗੇ। ਧੰਨਵਾਦ ਜੀ।